ਕਿ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਪਠਾਣਮਾਜਰਾ ਹੋਰਾਂ ਨੂੰ 376 ਦੇ ਪਰਚੇ ਦੇ ਅਧੀਨ, ਅਤੇ 15 ਕੁ ਮਿੰਟ ਬਾਅਦ ਹੀ ਖਬਰ ਆ ਜਾਂਦੀ ਹੈ ਜਾਂ 20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਖਬਰ ਆ ਜਾਂਦੀ ਹੈ ਕਿ ਪਠਾਣਮਾਜਰਾ ਸਾਹਿਬ ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ। ਜਿਉਂ ਹੀ ਹਰਮੀਤ ਸਿੰਘ ਪਠਾਣਮਾਜਰਾ ਨੇ ਇਹ ਗੱਲ ਕੀਤੀ ਕਿ ਭਾਈ ਡੀਸੀ ਪਟਿਆਲਾ ਅਤੇ ਐਸਐਸਪੀ ਪਟਿਆਲਾ ਦੇ ਦਫ਼ਤਰ ਦੇ ਅੱਗੇ ਰੋਸ ਧਰਨਾ ਜਿਹੜਾ ਹੈ ਉਹਨਾਂ ਦੇ ਸਮਰਥਕਾਂ ਦੁਆਰਾ ਲਗਾਇਆ ਜਾਵੇ, ਪਟਿਆਲਾ ਪ੍ਰਸ਼ਾਸਨ ਨੇ ਵੱਡੇ ਵੱਡੇ ਟਰੱਕ ਲਾ ਕੇ ਉਹ ਸੜਕਾਂ ਰੋਕ ਦਿੱਤੀਆਂ ਜਿਹੜੀਆਂ ਐਸਐਸਪੀ ਦਫ਼ਤਰ ਅਤੇ ਡੀਸੀ ਦਫ਼ਤਰ ਨੂੰ ਜਾਂਦੀਆਂ ਸਨ। ਕਿਤੇ ਇਹ ਕੋਈ ਸਾਜ਼ਿਸ਼ ਤਾਂ ਨਹੀਂ ਲੱਗਦੀ ਹੈ? ਕਿਤੇ ਇਹ ਕੋਈ ਐਦਾਂ ਦਾ ਮੁੱਦਾ ਤਾਂ ਨਹੀਂ ਲੱਗਦਾ ਹੈ ਕਿ ਸਰਕਾਰਾਂ ਨੂੰ ਜਦੋਂ ਲੱਗਦਾ ਹੈ ਕਿ ਕੋਈ ਚੀਜ਼ ਉਹਨਾਂ ਦੇ ਉੱਤੇ ਭਾਰੂ ਹੋ ਰਹੀ ਹੈ, ਸਰਕਾਰਾਂ ਤੋਂ ਉੱਤਰ ਨਹੀਂ ਦਿੱਤੇ ਜਾ ਰਹੇ ਹੈਗੇ, ਤਾਂ ਫਿਰ ਮਸਲੇ ਨੂੰ ਭਟਕਾ ਦਿਓ? ਕਿ ਹੜ੍ਹਾਂ ਦੀ ਤਾਜ਼ਾ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਸੀ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ 376 ਦਾ ਪਰਚਾ ਦਰਜ ਕਰਨ, ਚਾਹੇ ਉਹ ਸੱਚਾ ਹੈ ਚਾਹੇ ਝੂਠਾ। ਇਸ ਵੇਲੇ ਸਾਰਾ ਫੋਕਸ ਜਿਹੜਾ ਹੈ ਉਹ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਤੋਂ ਫਰਾਰੀ ਵੱਲ ਕੇਂਦਰਿਤ ਹੋ ਗਿਆ। ਜਾਂ ਫਿਰ ਇਸ ਮਾਮਲੇ ਨੂੰ ਇੰਨੇ ਤੂਲ ਦੇਣ ਦੀ ਕੀ ਲੋੜ ਸੀ? ਚੁੱਪਚਾਪ ਜਾਂਦੇ, ਪਠਾਣਮਾਜਰਾ ਨੂੰ ਰਾਤੋਂ ਰਾਤ ਗ੍ਰਿਫਤਾਰ ਕਰਦੇ ਅਤੇ ਜਿਹੜੀ ਕਾਰਵਾਈ ਪਾਉਣੀ ਸੀ ਉਹ ਪਾ ਲੈਂਦੇ। ਮੀਡੀਆ ਦਾ ਧਿਆਨ ਜਿਹੜਾ ਹੈ ਉਹ ਥੋੜੀ ਦੇਰ ਬਾਅਦ ਇਸ ਮਾਮਲੇ ਦੇ ਉੱਤੇ ਜਾਂਦਾ। ਪਠਾਣਮਾਜਰਾ ਨੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਮੁੱਖ ਮੰਤਰੀ ਸਾਹਿਬ ਨੇ ਜਾਂ ਦਿੱਲੀ ਵਾਲਿਆਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਨਹੀਂ ਜਾਣਾ, ਜਿਹੜੇ ਐਮਐਲਏ ਨੇ ਉਹਨਾਂ ਨੇ ਲੋਕਾਂ ਕੋਲ ਜਾਣਾ ਹੈ, ਉਹਨਾਂ ਨੇ ਪਿੰਡਾਂ ਦੇ ਵਿੱਚ ਜਾਣਾ ਹੈ। ਤੇ ਸਥਿਤੀ ਇਹ ਬਣੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਕੀਤੀ ਪੰਜਾਬ ਸਰਕਾਰ ਨੇ। ਉਸ ਤੋਂ ਬਾਅਦ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਵਿੱਚ ਨਾਕਾਮਯਾਬ ਰਹੀ ਪੰਜਾਬ ਸਰਕਾਰ। ਤਾਂ ਪਠਾਣਮਾਜਰਾ ਕਹਿੰਦੇ ਭਾਈ ਸਾਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ The TV NRI ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਇੱਕ ਪਾਸੇ ਜਿੱਥੇ ਪੰਜਾਬ ਦੀ ਧਰਾਤਲ ਦੇ ਉੱਤੇ ਹੜ੍ਹਾਂ ਦੇ ਮਸਲੇ ਨੇ ਪੰਜਾਬ ਦੀ ਪੂਰੀ ਦੀ ਪੂਰੀ ਜਿੰਨਾ ਜਨਜੀਵਨ ਹੈ ਉਸ ਨੂੰ ਅਸਤ ਵਿਅਸਤ ਠੱਪ ਸਣੇ ਫਿਕਰਾਂ ਦੇ ਵਿੱਚ ਪਾਇਆ ਹੋਇਆ, ਦੂਜੇ ਪਾਸੇ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਸਾਰੀਆਂ ਖਬਰਾਂ ਇਸ ਤਰੀਕੇ ਦੀਆਂ ਆ ਰਹੀਆਂ ਨੇ ਕਿ ਪੰਜਾਬ ਚਾਹੁੰਦਾ ਹੈ ਕਿ ਇਹਨਾਂ ਖਬਰਾਂ ਨੂੰ ਐਡਰੈਸ ਵੀ ਕੀਤਾ ਜਾਵੇ, ਇਹਨਾਂ ਖਬਰਾਂ ਦੀਆਂ ਤਹਿਆਂ ਵੀ ਫਰੋਲੀਆਂ ਜਾਣ ਅਤੇ ਪੰਜਾਬ ਚਾਹੁੰਦਾ ਹੈ ਕਿ ਇਹਨਾਂ ਖਬਰਾਂ ਦਾ ਜਿਹੜਾ ਅਸਲ ਸੱਚ ਹੈ ਉਹ ਵੀ ਤੁਹਾਡੇ ਤੱਕ ਸਾਹਮਣੇ ਆਵੇ, ਤਾਂ ਜੋ ਅਸੀਂ ਆਪਣੇ ਪੰਜਾਬ ਦੀਆਂ ਇਹ ਸਮੱਸਿਆਵਾਂ, ਜਿਹੜੀਆਂ ਸਮੱਸਿਆਵਾਂ ਕੁਦਰਤੀ ਕਹਿਰ ਦੇ ਰੂਪ ਤੋਂ ਲੈ ਕੇ ਮੈਨ ਮੇਡ ਜਿਹੜੀ ਤਰਾਸਦੀ ਹੈ ਉਸ ਨੂੰ ਉਜਾਗਰ ਕਰਦੀਆਂ ਨੇ, ਤੇ ਦੂਜੇ ਪਾਸੇ ਕਿਸ ਤਰੀਕੇ ਨਾਲ ਰਾਜਨੀਤਿਕ ਸਫਾਂ ਨੇ ਜਿਹੜੀਆਂ ਉਹ ਹਮੇਸ਼ਾ ਇਸ ਕੋਸ਼ਿਸ਼ ਦੇ ਵਿੱਚ ਰਹਿੰਦੀਆਂ ਨੇ ਕਿ ਰਾਜਨੀਤਿਕ ਸਫਾਂ ਦੇ ਜਿਹੜੇ ਪੰਨੇ ਨੇ, ਉਹਨਾਂ ਪੰਨਿਆਂ ਦੇ ਉੱਤੇ ਐਦਾਂ ਦਾ ਕੁਝ ਲਿਖਿਆ ਜਾਵੇ ਕਿ ਸਾਡੇ ਜਿਹੜੇ ਰਾਜਨੀਤਿਕ ਆਗੂ ਜਾਂ ਸਿਆਸੀ ਜਮਾਤਾਂ ਨੇ, ਉਹਨਾਂ ਦੇ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੋ ਜਾਣ। ਸੁਨਹਿਰੀ ਅੱਖਰਾਂ ਦੇ ਵਿੱਚ ਤਾਂ ਕੀ ਦਰਜ ਹੋਣੇ ਨੇ, ਅੱਜ ਤੋਂ ਬਾਅਦ ਜਦੋਂ ਇਤਿਹਾਸ ਯਾਦ ਕਰੇਗਾ ਸਾਡੇ ਇਹਨਾਂ ਵਕਤਾਂ ਨੂੰ, ਜਦੋਂ ਕਦੇ ਫਰੋਲਿਆ ਜਾਵੇਗਾ ਇਹਨਾਂ ਸਮਿਆਂ ਨੂੰ, ਤਾਂ ਪੰਜਾਬ ਕੀ ਚਾਹੁੰਦਾ ਸੀ ਜਾਂ ਪੰਜਾਬ ਕੀ ਚਾਹੁੰਦਾ ਹੈ, ਇਹ ਉਦੋਂ ਦੀ ਆਉਣ ਵਾਲੀ ਪੀੜ੍ਹੀ ਜਿਹੜੀ ਹੋਏ ਹੈ ਉਹ ਮੁਲਾਂਕਣ ਕਰੇਗੀ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਸਾਡੀ ਸਿਆਸਤ ਔਰ ਸਾਡੇ ਸਿਆਸਤਦਾਨ ਹਮੇਸ਼ਾ ਇਹ ਮੌਕਾ ਭਾਲਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਜਨਤਾ ਆਪਣੇ ਵੱਲ ਖਿੱਚਦੀ ਰਹੇ ਅਤੇ ਉਹ ਆਪਣਾ ਧਿਆਨ ਜਨਤਾ ਨੂੰ ਦਿਵਾਉਂਦੇ ਰਹਿਣ ਲਗਾਤਾਰ। ਇਸੇ ਤਰੀਕੇ ਦਾ ਇੱਕ ਮਾਮਲਾ, ਜਦੋਂ ਤੱਕ ਇਹ ਪ੍ਰੋਗਰਾਮ ਤੁਹਾਡੇ ਤੱਕ ਨਸ਼ਰ ਹੋਏਗਾ ਜਿਸ ਦੇ ਬਾਬਤ ਮੈਂ ਗੱਲ ਕਰਨੀ ਹੈ, ਉਦੋਂ ਤੱਕ ਇਸ ਮਾਮਲੇ ਦੇ ਵਿੱਚ ਕਈ ਤਬਦੀਲੀਆਂ ਤੇ ਕਈ ਅਹਿਮ ਉਲਟ ਫੇਰ ਹੋ ਚੁੱਕੇ ਹੋਣਗੇ। ਮਾਮਲਾ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਮੌਜੂਦਾ ਵਿਧਾਇਕ ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਦਾ। ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਕਿ ਪਟਿਆਲੇ ਦੇ ਬਿਲਕੁਲ ਨਾਲ ਲੱਗਦੇ ਕਸਬੇ ਸਨੌਰ ਦੇ ਵਿਧਾਇਕ ਨੇ, ਯਾਨੀ ਕਿ ਵਿਧਾਨ ਸਭਾ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ, ਅਤੇ ਇਹ ਵੀ ਕਿਹਾ ਜਾਂਦਾ ਕਿ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਮੁੱਖ ਮੰਤਰੀ ਸਾਹਿਬ ਦੇ ਸਹੁਰਿਆਂ ਵੱਲੋਂ। ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਦਾ ਜਿਹੜਾ ਹਲਕਾ ਹੈ, ਉਸ ਹਲਕੇ ਦੇ ਨਾਲ ਨਾਲ ਜਿਹੜੀ ਮਾਰ ਪੈਂਦੀ ਹੈ ਉਹ ਪੈਂਦੀ ਹੈ ਘੱਗਰ ਦਰਿਆ ਦੀ। ਘੱਗਰ ਦਰਿਆ ਜਿਸ ਦੇ ਵਿੱਚ ਟਾਂਗਰੀ ਨਦੀ ਅਤੇ ਮਾਰਕੰਡਾ ਜਿਹੜੇ ਕਿ ਦੋਵੇਂ ਹੀ ਬਰਸਾਤੀ ਚੋਅ ਨੇ, ਅਤੇ ਤੀਸਰਾ ਬਰਸਾਤੀ ਦਰਿਆ ਦੇ ਰੂਪ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਜਦੋਂ ਉਹ ਮਿਲਦੀਆਂ ਨੇ ਤਾਂ ਵੱਡੇ ਪੱਧਰ ਦੇ ਉੱਤੇ ਘੱਗਰ ਜਿਹੜਾ ਹੈ ਉਹ ਪੁਆਧ ਖਿੱਤਾ ਅਤੇ ਅੱਧੇ ਮਾਲਵੇ ਦੇ ਉੱਤੇ ਅਸਰ ਕਰਦਾ ਹੋਇਆ ਰਾਜਸਥਾਨ ਹਰਿਆਣਾ ਤੱਕ ਚਲਿਆ ਜਾਂਦਾ। ਘੱਗਰ ਇਸ ਤਰੀਕੇ ਨਾਲ ਮਾਰ ਕਰਦਾ ਹੈ ਜਦੋਂ ਉੱਪਰ ਬਰਸਾਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਜਾਂ ਜਿਸ ਤਰੀਕੇ ਦੇ ਹੜ੍ਹ, ਜਿਸ ਤਰੀਕੇ ਦੇ ਹਾਲਾਤ ਅਸੀਂ ਇਸ ਵਕਤ 1988, 1993, 2023 ਤੋਂ ਬਾਅਦ ਹੁਣ 2025 ਦੇ ਵਿੱਚ ਪੰਜਾਬ ਦੇ ਵਿੱਚ ਵੇਖ ਰਹੇ ਹਾਂ, ਤਾਂ ਘੱਗਰ ਬਹੁਤ ਸਾਰੀ ਮਾਰ ਜਿਹੜੀ ਹੈ ਉਹ ਹਲਕਾ ਸਨੌਰ ਦੇ ਨਾਲ ਨਾਲ ਘਨੌਰ, ਸੰਗਰੂਰ, ਮਾਨਸਾ, ਲਹਿਰਾ ਗਾਗਾ, ਪਾਤੜਾਂ, ਖਨੌਰੀ, ਮੂਣਕ ਹੁੰਦਾ ਹੋਇਆ ਅੱਗੇ ਮਾਰ ਕਰਦਾ ਜਾਂਦਾ ਹੈ। ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਮਸਲਾ ਸੋਸ਼ਲ ਮੀਡੀਆ ਦੇ ਉੱਤੇ ਚੱਕਿਆ। ਉਹਨਾਂ ਨੇ ਕਿਹਾ, ਵੱਡੇ ਪੱਧਰ ਦੇ ਉੱਤੇ ਇਲਜ਼ਾਮ ਤਰਾਸ਼ੀ ਕੀਤੀ, ਵੱਡੇ ਇਲਜ਼ਾਮ ਖੁੱਲ੍ਹ ਕੇ ਲਾਏ ਉਹਨਾਂ ਨੇ। ਉਹਨਾਂ ਨੇ ਆਪਣੇ ਇਲਜ਼ਾਮਾਂ ਦੇ ਵਿੱਚ ਕਿਹਾ ਕਿ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਵਿਭਾਗ ਔਰ ਪੰਜਾਬ ਦੇ ਰਾਜਨੇਤਾਵਾਂ ਦੇ, ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੇ, ਹੁਣ ਦੇ ਮੁੱਖ ਮੰਤਰੀ ਸਾਹਿਬ ਦੇ ਔਰ ਪਿਛਲੇ ਮੁੱਖ ਮੰਤਰੀ ਸਾਹਿਬ ਕੈਪਟਨ ਸਾਹਿਬ ਹੋਣ, ਚਾਹੇ ਚੰਨੀ ਸਾਹਿਬ ਹੋਣ, ਚਾਹੇ ਬਾਦਲ ਸਾਹਿਬ ਹੋਣ, ਉਹਨਾਂ ਦੇ ਚਹੇਤੇ IAS ਅਫਸਰ, ਚਹੇਤੇ ਬਿਊਰੋਕਰੇਟ ਕ੍ਰਿਸ਼ਨ ਕੁਮਾਰ ਹੋਰਾਂ ਦੇ ਉੱਤੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਕਿ ਬਤੌਰ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਮਹਿਕਮਾ ਪਠਾਣਮਾਜਰਾ ਸਾਹਿਬ ਕਹਿੰਦੇ ਕਿ ਮੈਂ ਬਹੁਤ ਵਾਰੀ ਪਹੁੰਚ ਕੀਤੀ, 15-20 ਵਾਰੀ ਪਹੁੰਚ ਕੀਤੀ ਕ੍ਰਿਸ਼ਨ ਕੁਮਾਰ ਜੀ ਕੋਲੇ, ਉਹਨਾਂ ਨੂੰ ਚਿੱਠੀਆਂ ਵੀ ਲਿਖੀਆਂ, ਉਹਨਾਂ ਨੂੰ ਕਿਹਾ ਕਿ ਭਾਈ ਸਾਡਾ ਜਿਹੜਾ ਇਹ ਘੱਗਰ ਹੈ ਇਸ ਦੇ ਵਿੱਚ ਰੇਤ ਜੰਮੀ ਹੈ, ਇਸ ਦੇ ਵਿੱਚ ਸਿਲਟ ਜੰਮੀ ਹੈ, ਮੌਕੇ ਦੇ ਉੱਤੇ ਇਸ ਦੀ ਸਫਾਈ ਕਰਾ ਲਓ ਤਾਂ ਜੋ ਬਰਸਾਤਾਂ ਜੇਕਰ ਜ਼ਿਆਦਾ ਹੋਣਗੀਆਂ ਬਰਸਾਤਾਂ ਦੇ ਮੌਸਮ ਦੇ ਵਿੱਚ ਤਾਂ ਘੱਗਰ ਦਰਿਆ ਦੇ ਵਿੱਚ ਹੜ੍ਹਾਂ ਦੀ ਸਥਿਤੀ ਨਾ ਬਣੇ। ਪਰ ਪਠਾਣਮਾਜਰਾ ਕਹਿੰਦੇ ਕਿ ਭਾਈ ਕ੍ਰਿਸ਼ਨ ਕੁਮਾਰ ਜੀ ਨੇ ਉਹਨਾਂ ਦੀ ਕਿਸੇ ਵੀ ਮੀਟਿੰਗ, ਉਹਨਾਂ ਦੀ ਕਿਸੇ ਵੀ ਚਿੱਠੀ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਨਾ ਹੀ ਕੋਈ ਆਪਣੇ ਵੱਲੋਂ ਐਦਾਂ ਦਾ ਐਕਸ਼ਨ ਲਿਆ ਕਿ ਘੱਗਰ ਦਰਿਆ ਦੇ ਵਿੱਚ ਜੇਕਰ ਵਾਧੂ ਪਾਣੀ ਆ ਜਾਂਦਾ ਹੈ ਤਾਂ ਉਸ ਦੇ ਨਾਲ ਜਿਹੜਾ ਨੁਕਸਾਨ ਹੈ ਉਹ ਘੱਟ ਤੋਂ ਘੱਟ ਹੋਵੇ। ਦੂਜੀ ਗੱਲ ਪਠਾਣਮਾਜਰਾ ਸਾਹਿਬ ਨੇ ਕਹੀ ਕਿ ਇਸ ਵਕਤ 2023 ਦੇ ਹੜ੍ਹਾਂ ਤੋਂ ਬਾਅਦ ਘੱਗਰ ਦੀ ਸਥਿਤੀ ਐਸੀ ਬਣ ਗਈ ਹੈ ਕਿ ਘੱਗਰ ਦੇ ਵਿੱਚ ਇੰਨੀ ਜ਼ਿਆਦਾ ਸਿਲਟ, ਇੰਨਾ ਜ਼ਿਆਦਾ ਰੇਤਾ, ਇੰਨੇ ਜ਼ਿਆਦਾ ਪੱਥਰ ਉੱਪਰ ਪਹਾੜਾਂ ਤੋਂ ਆ ਕੇ ਜਮ੍ਹਾਂ ਹੋ ਗਏ ਨੇ ਕਿ ਉਸ ਦਾ ਵਹਾਅ ਜਿਹੜਾ ਹੈ ਉਹ ਤੰਗ ਹੋ ਗਿਆ, ਉਸ ਦੇ ਵਹਾਅ ਦਾ ਜਿਹੜਾ ਘੇਰਾ ਹੈ ਉਹ ਘੇਰਾ ਘਟ ਗਿਆ ਹੈ। ਉਹ ਕਹਿੰਦੇ ਕਿ ਪਹਿਲਾਂ ਇਹ ਹੁੰਦਾ ਸੀ ਕਿ ਪਹਿਲਾਂ ਜ਼ਿਮੀਂਦਾਰ ਆਪਣੇ ਪੱਧਰ ਦੇ ਉੱਤੇ ਇਕੱਠੇ ਹੋ ਕੇ ਇਹਨਾਂ ਦਰਿਆਵਾਂ ਦੇ ਵਿੱਚੋਂ, ਇਹਨਾਂ ਬਰਸਾਤੀ ਚੋਆਂ ਦੇ ਵਿੱਚੋਂ ਰੇਤੇ ਦੀ ਸਫਾਈ ਕਰ ਲੈਂਦੇ ਸਨ, ਜਿਹਨੂੰ ਜ਼ਰੂਰਤ ਹੁੰਦੀ ਸੀ ਆਪਣੇ ਘਰਾਂ ਦੇ ਵਿੱਚ ਵਰਤ ਲੈਂਦਾ ਸੀ। ਪਰੰਤੂ ਮਾਈਨਿੰਗ ਮਹਿਕਮੇ ਦੀ ਸਖਤਾਈ ਤੋਂ ਬਾਅਦ ਹੁਣ ਅਸੀਂ ਇੱਕ ਕੌਲੀ ਵੀ ਰੇਤ ਕਿਸੇ ਦਰਿਆ ਜਾਂ ਬਰਸਾਤੀ ਚੋਅ ਦੇ ਵਿੱਚੋਂ ਕੱਢ ਕੇ ਨਹੀਂ ਵਰਤ ਸਕਦੇ ਹੈਗੇ, ਸਖਤਾਈ ਇੰਨੀ ਜ਼ਿਆਦਾ ਹੋ ਗਈ ਹੈ ਮਾਈਨਿੰਗ ਵਿਭਾਗ ਵੱਲੋਂ। ਯਾਨੀ ਕਿ ਕੁੱਲ ਮਿਲਾ ਕੇ ਉਹਨਾਂ ਨੇ ਸਾਰਾ ਠੀਕਰਾ ਜਿਹੜਾ ਹੈ ਉਹ ਕ੍ਰਿਸ਼ਨ ਕੁਮਾਰ ਹੋਰਾਂ ਦੇ ਸਿਰ ਭੰਨਿਆ ਅਤੇ ਇੱਥੋਂ ਤੱਕ ਕਹਿ ਦਿੱਤਾ ਮੁੱਖ ਮੰਤਰੀ ਜੀ ਨੂੰ ਕਿ ਮਾਨ ਸਾਹਿਬ, ਸਾਰੇ ਪੰਜਾਬ ਦੇ ਵਿਧਾਇਕ ਤੁਹਾਡੇ ਨਾਲ ਨੇ, ਤੁਸੀਂ ਦਿੱਲੀ ਵਾਲਿਆਂ ਦੇ ਇਸ਼ਾਰੇ ਦੇ ਉੱਤੇ ਕੰਮ ਕਰਨਾ ਬੰਦ ਕਰੋ। ਆਹ ਜਿਹੜੀ ਇੱਕ ਗੱਲ ਸੀ, ਸ਼ਾਇਦ ਇਸ ਗੱਲ ਨੇ ਬਹੁਤ ਵੱਡੇ ਪੰਗੇ ਪਾ ਦਿੱਤੇ ਕਿ ਤੁਸੀਂ ਯਾਨੀ ਕਿ ਮੁੱਖ ਮੰਤਰੀ ਸਾਹਿਬ, ਸਾਰੇ ਵਿਧਾਇਕ ਪੰਜਾਬ ਦੇ ਤੁਹਾਡੇ ਨਾਲ ਨੇ, ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰਨਾ ਬੰਦ ਕਰੋ। ਉਹਨਾਂ ਨੇ ਇਦੋਂ ਅੱਗੇ ਜਾ ਕੇ ਕਿਹਾ ਕਿ ਦਿੱਲੀ ਵਾਲਿਆਂ ਨੇ ਪੰਜਾਬ ਦਾ ਹਾਲ ਅਬਦਾਲੀ ਦੀਆਂ ਲੁੱਟਾਂ ਨਾਲੋਂ ਵੀ ਭੈੜਾ ਕਰ ਦਿੱਤਾ। ਯਾਨੀ ਕਿ ਉਹਨਾਂ ਨੇ ਸਾਫ਼ ਕਿਹਾ ਕਿ ਜਿਹੜੀ ਸਾਡੀ ਦਿੱਲੀ ਦੀ ਕੇਂਦਰੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਸ ਦੀ ਜਿਹੜੀ ਨੀਅਤ ਔਰ ਨੀਤੀ ਹੈ ਉਹ ਅਬਦਾਲੀ ਦੀ ਲੁੱਟ ਜਾਂ ਅਬਦਾਲੀ ਦੇ ਹਮਲਿਆਂ ਤੋਂ ਵੀ ਭੈੜੀ ਹੈ।
ਸ਼ਾਇਦ ਇਹੋ ਗੱਲ ਦਿੱਲੀ ਵਾਲਿਆਂ ਨੂੰ ਨਾ ਗਵਾਰ ਗੁਜ਼ਰੀ ਤੇ ਇਸੇ ਕਰਕੇ ਹਰਮੀਤ ਸਿੰਘ ਪਠਾਣਮਾਜਰਾ ਦੇ ਇਸ ਮਾਮਲੇ ਦੇ ਵਿੱਚ ਖਾਸੀਆਂ ਵੱਡੀਆਂ ਤਬਦੀਲੀਆਂ ਆ ਗਈਆਂ। ਹੁਣ ਤੱਕ ਜਦੋਂ ਮੈਂ ਇਹ ਪ੍ਰੋਗਰਾਮ ਰਿਕਾਰਡ ਕਰ ਰਿਹਾ ਹਾਂ, ਇਸੇ ਕਰਕੇ ਮੈਂ ਕਿਹਾ ਕਿ ਜਦੋਂ ਤੱਕ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚੇਗਾ, ਉਸ ਤੋਂ ਪਹਿਲਾਂ ਪਹਿਲਾਂ ਬਹੁਤ ਵੱਡੀਆਂ ਤਬਦੀਲੀਆਂ ਦੇਖਣ ਨੂੰ ਮਿਲਣਗੀਆਂ ਸਾਨੂੰ। ਤੁਹਾਨੂੰ ਯਾਦ ਹੋਏਗਾ ਕਿ ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਦੇ ਉੱਤੇ ਉਹਨਾਂ ਦੀ ਹੀ ਆਪਣੀ ਪਤਨੀ ਨੇ ਇੱਕ ਇਲਜ਼ਾਮ ਲਗਾਇਆ ਸੀਗਾ ਕਿ ਭਾਈ ਇਹਨਾਂ ਦੇ ਐਕਸਟਰਾ ਮੈਰਿਟਲ ਅਫੇਅਰ ਨੇ, ਯਾਨੀ ਕਿ ਇਹਨਾਂ ਦੇ ਵਿਆਹੁਤਾ ਜੀਵਨ ਤੋਂ ਬਾਹਰ ਵੀ ਕਿਸੇ ਦੇ ਨਾਲ ਕੋਈ ਸਬੰਧ ਹੈਗੇ ਨੇ, ਕਿਸੇ ਬੇਗਾਨੀ ਔਰਤ ਦੇ ਨਾਲ। ਉਹ ਮਾਮਲਾ ਕਾਫੀ ਭਖਿਆ ਸੀ, ਪਰ ਅਸੀਂ ਉਸ ਮਾਮਲੇ ਨੂੰ ਇਸ ਕਰਕੇ ਤੂਲ ਨਹੀਂ ਦਿੰਦੇ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਨਾ ਇਹ ਪੱਤਰਕਾਰਤਾ ਦੇ ਅਸੂਲਾਂ ਦੇ ਖਿਲਾਫ ਹੈ। ਉਹ ਸਾਰਾ ਮਾਮਲਾ ਅਦਾਲਤ ਦੇ ਵਿਚਾਰ ਅਧੀਨ ਅਤੇ ਪਰਿਵਾਰਾਂ ਦੇ ਵਿਚਾਰ ਅਧੀਨ ਚੱਲ ਰਿਹਾ ਸੀ। ਪਰੰਤੂ ਅੱਜ ਸਵੇਰੇ ਫਿਰ ਇੱਕ ਵਾਰੀ ਹਰਮੀਤ ਸਿੰਘ ਪਠਾਣਮਾਜਰਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਲਾਈਵ ਹੁੰਦੇ ਨੇ ਅਤੇ ਕਹਿੰਦੇ ਨੇ ਕਿ ਮੈਂ ਜਿਹੜੀਆਂ ਆਵਾਜ਼ਾਂ ਚੁੱਕੀਆਂ ਸਨ ਕ੍ਰਿਸ਼ਨ ਕੁਮਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਅਤੇ ਖਾਸ ਤੌਰ ਦੇ ਉੱਤੇ ਸਾਡੀ ਕੇਂਦਰੀ ਲੀਡਰਸ਼ਿਪ ਦਿੱਲੀ ਵਾਲਿਆਂ ਦੇ ਖਿਲਾਫ, ਯਾਨੀ ਕਿ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜਾਂ ਹੋਰ ਜਿਹੜੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਦਿੱਲੀ ਤੋਂ ਡੀਲ ਤੇ ਦਿੱਲੀ ਤੋਂ ਟਰੀਟ ਕਰਦੇ ਨੇ ਸਾਰੀ ਆਮ ਆਦਮੀ ਪਾਰਟੀ ਪੰਜਾਬ ਨੂੰ ਵੀ, ਕਿ ਜਦੋਂ ਮੈਂ ਇਹਨਾਂ ਦੇ ਉੱਤੇ ਸਵਾਲ ਚੁੱਕੇ ਤਾਂ ਉਹ ਇਹਨਾਂ ਨੂੰ ਨਾ ਗਵਾਰਾ ਗੁਜ਼ਰੇ ਅਤੇ ਇਹਨਾਂ ਕਰਕੇ ਹੀ ਉਹ ਕਹਿੰਦੇ ਕਿ ਮੇਰੇ ਉੱਤੇ 376 ਦਾ ਪਰਚਾ ਜਿਹੜਾ ਹੈ ਉਹ 25 ਤਾਰੀਖ ਨੂੰ ਦਰਜ ਕਰ ਲਿਆ ਗਿਆ ਸੀ। ਹਾਲਾਂਕਿ ਇਹੋ ਇੱਕ ਮਾਮਲਾ 376 ਦਾ ਪਰਚਾ ਰੇਪ ਕੇਸ ਦੇ ਵਿੱਚ ਆਉਂਦਾ ਹੈ, ਬਲਾਤਕਾਰ ਦੇ ਵਿੱਚ ਆਉਂਦਾ ਹੈ। ਤਾਂ ਉਹ ਕਹਿੰਦੇ ਕਿ ਹੁਣ ਤੋਂ ਥੋੜ੍ਹੀ ਦੇਰ ਬਾਅਦ ਪੁਲਿਸ ਮੈਨੂੰ ਗ੍ਰਿਫਤਾਰ ਕਰਨ ਲਈ ਪਹੁੰਚੇਗੀ, ਯਾਨੀ ਕਿ ਉਹ ਪੰਜਾਬ ਤੋਂ ਬਾਹਰ ਹਰਿਆਣੇ ਦੇ ਕਿਸੇ ਕਸਬੇ ਦੇ ਵਿੱਚ, ਇੱਕ ਵੱਡੇ ਸ਼ਹਿਰ ਦੇ ਨੇੜੇ ਕਸਬੇ ਦੇ ਵਿੱਚ ਬੈਠੇ ਸਨ। ਉੱਥੋਂ ਬੈਠ ਕੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੋਂ ਲਾਈਵ ਹੋ ਕੇ ਇਹ ਗੱਲਾਂ ਕਹੀਆਂ ਕਿ ਮੇਰੀ ਸਿਕਿਉਰਿਟੀ ਵੀ ਵਿਡਰਾਅ ਕਰ ਲਈ। ਇਹ ਕੱਲ੍ਹ ਖਬਰ ਆ ਚੁੱਕੀ ਸੀ ਆਪਣੇ ਕੋਲ ਕਿ ਹਰਮੀਤ ਸਿੰਘ ਪਠਾਣਮਾਜਰਾ ਦੀ ਜਿਹੜੀ ਸਿਕਿਉਰਿਟੀ ਹੈ ਉਹ ਘਟਾ ਲਈ ਗਈ ਹੈ। ਹਲਕੇ ਦੇ ਵਿੱਚ ਹਰ ਵਿਧਾਇਕ ਜਿਹੜਾ ਹੈ ਜਾਂ ਹਰ ਮੈਂਬਰ ਪਾਰਲੀਮੈਂਟ ਜਿਹੜਾ ਹੈ ਉਹ ਆਪਣੇ ਕੁਝ ਇੱਕ ਚਹੇਤੇ ਅਫਸਰ ਜ਼ਰੂਰ ਲਗਾਉਂਦਾ ਹੁੰਦਾ ਤਾਂ ਜੋ ਕੰਮ ਸੁਚਾਰੂ ਤਰੀਕੇ ਨਾਲ ਹੋ ਸਕਣ ਹਲਕਾ ਵਾਸੀਆਂ ਦੇ ਜਾਂ ਹਲਕੇ ਦੇ ਵੋਟਰਾਂ ਦੇ। ਸੋ ਜਿੰਨੇ ਵੀ ਉਹਨਾਂ ਦੇ ਲਗਾਏ ਹੋਏ SHO ਜਾਂ ਉਹਨਾਂ ਦੇ ਚਹੇਤੇ ਜਿਹੜੇ ਅਫਸਰ ਲਾਏ ਹੋਏ ਸੀਗੇ, ਉਹਨਾਂ ਦੀਆਂ ਵੀ ਬਦਲੀਆਂ ਜਿਹੜੀਆਂ ਸਨ ਉਹ ਪੰਜਾਬ ਸਰਕਾਰ ਨੇ ਕੱਲ੍ਹ ਹੀ ਕਰ ਦਿੱਤੀਆਂ ਸਨ। ਸੋ ਅੱਜ 376 ਦੇ ਪਰਚੇ ਦੇ ਅਧੀਨ ਜਦੋਂ ਹਰਮੀਤ ਸਿੰਘ ਪਠਾਣਮਾਜਰਾ ਹੋਰੀ ਆਪਣੀ ਗ੍ਰਿਫਤਾਰੀ ਦੀ ਗੱਲ ਕਰ ਰਹੇ ਹੁੰਦੇ ਨੇ ਤਾਂ ਉਸ ਦੇ ਵਿੱਚ ਹੀ ਉਹ ਇੱਕ ਗੱਲ ਕਹਿੰਦੇ ਨੇ, ਕੱਲ੍ਹ ਵੀ ਉਹਨਾਂ ਨੇ ਗੱਲ ਕਹੀ ਸੀ, ਪਰਸੋਂ ਵੀ ਉਹਨਾਂ ਨੇ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਇਹ ਗੱਲ ਕਹੀ ਸੀ ਕਿ ਭਾਈ ਮੇਰੇ ਕੋਲੇ ਕੁਝ ਇੱਕ ਨੀਲੀਆਂ ਫਿਲਮਾਂ ਵੀ ਮੌਜੂਦ ਨੇ ਦਿੱਲੀ ਵਾਲਿਆਂ ਦੀਆਂ। ਇਹ ਬਹੁਤ ਵੱਡਾ ਇਲਜ਼ਾਮ ਸੀਗਾ। ਮਤਲਬ ਕਿ ਕੁੱਲ ਮਿਲਾ ਕੇ ਉਹਨਾਂ ਨੇ ਨਿਸ਼ਾਨਾ ਬਹੁਤ ਤਿੱਖਾ ਕੀਤਾ ਹੋਇਆ ਸੀ। ਪਠਾਣਮਾਜਰਾ ਨੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਮੁੱਖ ਮੰਤਰੀ ਸਾਹਿਬ ਨੇ ਜਾਂ ਦਿੱਲੀ ਵਾਲਿਆਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਨਹੀਂ ਜਾਣਾ। ਉਹ ਕਹਿੰਦੇ ਕਿ ਵੋਟਾਂ ਮੰਗਣ ਪੰਜਾਬ ਦੇ ਜਾਂ ਹਲਕੇ ਦੇ ਜਿਹੜੇ ਐਮਐਲਏ ਨੇ, ਉਹਨਾਂ ਨੇ ਲੋਕਾਂ ਕੋਲ ਜਾਣਾ ਹੈ, ਉਹਨਾਂ ਨੇ ਪਿੰਡਾਂ ਦੇ ਵਿੱਚ ਜਾਣਾ ਹੈ। ਤੇ ਸਥਿਤੀ ਇਹ ਬਣੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਕੀਤੀ ਪੰਜਾਬ ਸਰਕਾਰ ਨੇ, ਉਸ ਤੋਂ ਬਾਅਦ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਵਿੱਚ ਨਾਕਾਮਯਾਬ ਰਹੀ ਪੰਜਾਬ ਸਰਕਾਰ ਜਾਂ ਉਸ ਦੇ ਤਰੱਦਦ ਘੱਟ ਨਜ਼ਰ ਆਏ। ਤਾਂ ਪਠਾਣਮਾਜਰਾ ਕਹਿੰਦੇ ਭਾਈ ਸਾਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਤੇ ਅੱਜ ਸਵੇਰ ਹੁੰਦੇ ਹੁੰਦੇ 376 ਦਾ ਪਰਚਾ ਜਿਹੜਾ ਉਹ ਫਿਰ ਤੋਂ ਐਕਟੀਵੇਟ ਹੁੰਦਾ ਹੈ ਉਹਨਾਂ ਦੇ ਉੱਤੇ, ਤੇ ਪੰਜਾਬ ਪੁਲਿਸ ਉਹਨਾਂ ਨੂੰ ਹਰਿਆਣੇ ਦੇ ਇੱਕ ਕਸਬੇ ਤੋਂ ਗ੍ਰਿਫਤਾਰ ਕਰਦੀ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਸੱਦ ਮਾਰੀ ਸੀ ਕਿ ਪਟਿਆਲਾ ਦੇ ਐਸਐਸਪੀ ਅਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਦਾ ਜਿਹੜਾ ਦਫ਼ਤਰ ਹੈ ਉਸ ਦੇ ਅੱਗੇ ਇੱਕ ਰੋਸ ਧਰਨਾ ਦਿੱਤਾ ਜਾਵੇ ਉਹਨਾਂ ਦੇ ਹਲਕੇ ਦੇ ਸਮਰਥਕਾਂ ਵੱਲੋਂ। ਸੋ ਤਸਵੀਰਾਂ ਇਹ ਵੀ ਸਾਹਮਣੇ ਆਈਆਂ ਕਿ ਜਿਉਂ ਹੀ ਹਰਮੀਤ ਸਿੰਘ ਪਠਾਣਮਾਜਰਾ ਨੇ ਇਹ ਗੱਲ ਕੀਤੀ ਕਿ ਭਾਈ ਡੀਸੀ ਪਟਿਆਲਾ ਅਤੇ ਐਸਐਸਪੀ ਪਟਿਆਲਾ ਦੇ ਦਫ਼ਤਰ ਦੇ ਅੱਗੇ ਰੋਸ ਧਰਨਾ ਜਿਹੜਾ ਹੈ ਉਹਨਾਂ ਦੇ ਸਮਰਥਕਾਂ ਦੁਆਰਾ ਲਗਾਇਆ ਜਾਵੇ, ਤਿਉਂ ਹੀ ਪਟਿਆਲਾ ਪ੍ਰਸ਼ਾਸਨ ਨੇ ਵੱਡੇ ਵੱਡੇ ਟਰੱਕ ਲਾ ਕੇ ਉਹ ਸੜਕਾਂ ਰੋਕ ਦਿੱਤੀਆਂ ਜਿਹੜੀਆਂ ਐਸਐਸਪੀ ਦਫ਼ਤਰ ਅਤੇ ਡੀਸੀ ਦਫ਼ਤਰ ਨੂੰ ਜਾਂਦੀਆਂ ਸਨ, ਤਾਂ ਜੋ ਕਿਸੇ ਕਿਸਮ ਦਾ ਕੋਈ ਧਰਨਾ, ਕਿਸੇ ਕਿਸਮ ਦਾ ਕੋਈ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਪਠਾਣਮਾਜਰਾ ਦੇ ਜਿਹੜੇ ਸਮਰਥਕ ਨੇ ਉਹ ਨਾ ਕਰ ਪਾਉਣ। ਯਾਨੀ ਕਿ ਅਗਾਊਂ ਤਿਆਰੀ ਜਿਹੜੀ ਹੈ ਉਹ ਪ੍ਰਸ਼ਾਸਨ ਨੇ, ਪਟਿਆਲਾ ਪ੍ਰਸ਼ਾਸਨ ਨੇ ਪਠਾਣਮਾਜਰਾ ਦੇ ਇਸ ਸੱਦੇ ਤੋਂ ਬਾਅਦ ਕੀਤੀ ਹੋਈ ਹੈ ਜਾਂ ਕਰ ਲਈ ਸੀ। ਹੁਣ ਜਿਹੜੀ ਪੰਜਾਬ ਚਾਹੁੰਦਾ ਹੈ ਇਹਦੇ ਵਿੱਚ ਖਬਰ ਜਿਹੜੀ ਹੈ ਉਹ ਪੁਣ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਪਠਾਣਮਾਜਰਾ ਹੋਰਾਂ ਨੂੰ 376 ਦੇ ਪਰਚੇ ਦੇ ਅਧੀਨ, ਅਤੇ 15 ਕੁ ਮਿੰਟ ਬਾਅਦ ਹੀ ਖਬਰ ਆ ਜਾਂਦੀ ਹੈ ਜਾਂ 20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਖਬਰ ਆ ਜਾਂਦੀ ਹੈ ਕਿ ਪਠਾਣਮਾਜਰਾ ਸਾਹਿਬ ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚੋਂ, ਉਸ ਗੱਡੀ ਦੇ ਵਿੱਚੋਂ ਜਿਹਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਲਿਆਇਆ ਜਾ ਰਿਹਾ ਸੀ ਜਾਂ ਜਿੱਥੇ ਵੀ ਲੈ ਕੇ ਜਾਇਆ ਜਾ ਰਿਹਾ ਸੀ, ਉਸ ਦੇ ਵਿੱਚੋਂ ਪਠਾਣਮਾਜਰਾ ਹੁਣ ਫਰਾਰ ਹੋ ਚੁੱਕੇ ਨੇ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਫਰਾਰੀ, ਮਾਫ ਕਰਨਾ, ਇਹ ਫਰਾਰੀ ਕਿਸ ਤਰ੍ਹਾਂ ਹੋ ਗਈ? ਇਸ ਤੋਂ ਪਹਿਲਾਂ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਸਰਕਾਰ ਘੱਟੋ ਘੱਟ ਇਹਨਾਂ ਗੱਲਾਂ ਦੇ ਉੱਤਰ ਤਾਂ ਦਿੰਦੀ ਜਿਹੜੀਆਂ ਗੱਲਾਂ ਪਠਾਣਮਾਜਰਾ ਨੇ ਆਪਣੇ ਵੱਲੋਂ ਕ੍ਰਿਸ਼ਨ ਕੁਮਾਰ ਦੇ ਉੱਤੇ ਕਹੀਆਂ ਸੀ, ਜਾਂ ਘੱਟੋ ਘੱਟ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਜੀ, ਜਿਹੜੇ ਇਮਾਨਦਾਰ ਨੇਤਾ ਮੰਨੇ ਜਾਂਦੇ ਨੇ, ਜਿਨ੍ਹਾਂ ਦੀ ਐਫੀਸ਼ੀਐਂਸੀ ਬੜੀ ਸਟਰੋਂਗ ਮੰਨੀ ਜਾਂਦੀ ਹੈ, ਇਮਾਨਦਾਰੀ ਦੇ ਨਾਲ ਨਾਲ ਉਹ ਆਪਣੇ ਕੰਮ ਨੂੰ ਪੂਰਨ ਕਰਨ ਦੇ ਵਿੱਚ ਵੀ ਪੂਰਾ ਸਮਰੱਥ ਰੱਖਦੇ ਨੇ, ਸਮਰੱਥ ਹਨਗੇ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਘੱਟੋ ਘੱਟ ਕ੍ਰਿਸ਼ਨ ਕੁਮਾਰ ਜੀ ਹੀ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਦਿੰਦੇ, ਜਾਂ ਪੰਜਾਬ ਸਰਕਾਰ ਵੱਲੋਂ ਕਿਸੇ ਇੱਕ ਸਪੋਕਸਪਰਸਨ ਦੀ, ਕਿਸੇ ਇੱਕ ਬੁਲਾਰੇ ਦੀ ਡਿਊਟੀ ਲਗਾਈ ਜਾਂਦੀ ਜਿਹੜੇ ਪਠਾਣਮਾਜਰਾ ਹੋਰਾਂ ਦੇ ਨਾਲ ਸੰਪਰਕ ਕਰਦੇ ਜਾਂ ਪਠਾਣਮਾਜਰਾ ਦੁਆਰਾ ਕਈਆਂ ਗੱਲਾਂ ਦਾ ਜਵਾਬ ਜਾਂ ਉੱਤਰ ਸਰਕਾਰ ਵੱਲੋਂ ਦਿੰਦੇ, ਜਾਂ ਘੱਟੋ ਘੱਟ ਪੰਜਾਬ ਸਰਕਾਰ ਪਠਾਣਮਾਜਰਾ ਨੂੰ ਹੀ ਸੱਦ ਲੈਂਦੀ, ਉਹਨਾਂ ਨੂੰ ਬੁਲਾ ਲੈਂਦੀ, ਉਹਨਾਂ ਦੀ ਜਵਾਬ ਤਲਬੀ ਕਰਦੀ। ਉਸ ਜਵਾਬ ਤਲਬੀ ਦੇ ਵਿੱਚੋਂ ਜੇਕਰ ਕੁਝ ਤਲਖੀਆਂ, ਕੁਝ ਗੁੱਸੇ ਗਿਲੇ ਸੀਗੇ ਤਾਂ ਉਹ ਗੁੱਸੇ ਗਿਲੇ ਦੂਰ ਹੋ ਸਕਦੇ ਤੇ ਘੱਗਰ ਦਰਿਆ ਦੀ ਜਿਹੜੀ ਸਥਿਤੀ ਕਰਕੇ ਇਹ ਸਾਰਾ ਕੁਝ ਪੈਦਾ ਹੋਇਆ, ਹੜ੍ਹਾਂ ਦੇ ਡਰ ਕਾਰਨ, ਹੜ੍ਹਾਂ ਦੀ ਭਿਆਨਕ ਸਥਿਤੀ ਨੂੰ ਦੇਖਦੇ ਹੋਏ ਜਿਹੜਾ ਕੁਝ ਇਹ ਕੰਮ ਇੰਨਾ ਵਧਿਆ, ਇਸ ਨੂੰ ਪਹਿਲਾਂ ਹੀ ਨਜਿੱਠਿਆ ਜਾ ਸਕਦਾ ਸੀ ਜੇਕਰ ਇੱਕ ਮੁਲਾਕਾਤ ਪੰਜਾਬ ਸਰਕਾਰ ਵੱਲੋਂ ਪਠਾਣਮਾਜਰਾ ਨਾਲ ਆਪਣੇ ਹੀ ਵਿਧਾਇਕ ਦੇ ਨਾਲ ਕਰ ਲਈ ਜਾਂਦੀ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ ਐਡੇ ਐਡੇ ਇਲਜ਼ਾਮ ਲਾਉਣ ਦੀ। ਮੁੱਖ ਮੰਤਰੀ ਸਾਹਿਬ ਨੂੰ ਅਲੱਗ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ, ਪੰਜਾਬ ਦੇ ਕੈਬਨਿਟ ਵਜ਼ੀਰਾਂ ਨੂੰ ਅਲੱਗ ਖੜ੍ਹਾ ਕੀਤਾ, ਪੰਜਾਬ ਦੇ ਐਮਐਲਏ ਨੂੰ ਅਲੱਗ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ, ਪੰਜਾਬ ਦੇ ਇਮਾਨਦਾਰ ਅਫਸਰ ਸਮੇਤ ਬਾਕੀ ਸਾਰੀ ਅਫਸਰਸ਼ਾਹੀ ਜਿਹੜੀ ਇਸ ਵਕਤ ਹੜ੍ਹਾਂ ਦੇ ਨਾਲ ਨਜਿੱਠਣ ਦੇ ਵਿੱਚ ਲਗਭਗ ਕੋਸ਼ਿਸ਼ਾਂ ਕਰ ਰਹੀ ਹੈ ਪਰ ਪੂਰਨ ਰੂਪ 'ਚ ਸਰਕਾਰੀ ਪੱਧਰ ਦੇ ਉੱਤੇ ਸਫਲ ਨਹੀਂ ਹੋ ਪਾਈ ਹੈਗੀ, ਉਸ ਨੂੰ ਵੀ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ। ਔਰ ਸਭ ਤੋਂ ਵੱਡੀ ਗੱਲ, ਆਪਣੀ ਸਾਰੀ ਦੀ ਸਾਰੀ ਕੇਂਦਰੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਉਸ ਨੂੰ ਵੀ ਪਠਾਣਮਾਜਰਾ ਨੇ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ। ਤਾਂ ਇਹ ਸਾਰੇ ਮਾਮਲੇ ਪਹਿਲਾਂ ਹੀ ਨਿਪਟ ਸਕਦੇ ਸੀ ਜੇਕਰ ਇੱਕ ਮੀਟਿੰਗ ਕਰ ਲਈ ਜਾਂਦੀ, ਪਰ ਅੱਜ ਸਥਿਤੀਆਂ ਇਹ ਬਣ ਗਈਆਂ ਕਿ ਸਾਰਾ ਫੋਕਸ, ਸਾਰਾ ਧਿਆਨ ਜਿਹੜਾ ਹੜ੍ਹਾਂ ਦੀ ਮਾਰ ਦੇ ਉੱਤੇ ਲੱਗਿਆ ਹੋਇਆ ਸੀ ਕਿ ਸਤਲੁਜ ਨੇ, ਬਿਆਸ ਨੇ, ਰਾਵੀ ਨੇ ਮਾਝਾ ਔਰ ਦੁਆਬੇ ਦਾ ਕਿੱਡਾ ਨੁਕਸਾਨ ਕੀਤਾ, ਮਾਲਵੇ ਦੇ ਫਿਰੋਜ਼ਪੁਰ ਅਤੇ ਫਾਜ਼ਿਲਕਾ ਏਰੀਆ ਦਾ ਕਿੱਡਾ ਨੁਕਸਾਨ ਕੀਤਾ, ਤੇ ਜੇਕਰ ਉੱਪਰ ਬਰਸਾਤ ਹੋਰ ਹੁੰਦੀ ਹੈ ਤਾਂ ਘੱਗਰ ਨੇ ਟਾਂਗਰੀ ਅਤੇ ਮਾਰਕੰਡੇ ਦੇ ਨਾਲ ਮਿਲ ਕੇ ਮਾਲਵੇ ਨੂੰ ਕਿਵੇਂ ਨੁਕਸਾਨ ਪਹੁੰਚਾਉਣਾ ਹੈ। ਹੁਣ ਸਾਰਾ ਧਿਆਨ, ਇਸ ਵੇਲੇ ਸਾਰਾ ਫੋਕਸ ਜਿਹੜਾ ਹੈ ਉਹ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਤੋਂ ਫਰਾਰੀ ਵੱਲ ਕੇਂਦਰਿਤ ਹੋ ਗਿਆ। ਕਿਤੇ ਇਹ ਕੋਈ ਸਾਜ਼ਿਸ਼ ਤਾਂ ਨਹੀਂ ਲੱਗਦੀ ਹੈ? ਕਿਤੇ ਇਹ ਕੋਈ ਐਦਾਂ ਦਾ ਮੁੱਦਾ ਤਾਂ ਨਹੀਂ ਲੱਗਦਾ ਹੈ ਕਿ ਸਰਕਾਰਾਂ ਨੂੰ ਜਦੋਂ ਲੱਗਦਾ ਹੈ ਕਿ ਕੋਈ ਚੀਜ਼ ਉਹਨਾਂ ਦੇ ਉੱਤੇ ਭਾਰੂ ਹੋ ਰਹੀ ਹੈ, ਸਰਕਾਰਾਂ ਤੋਂ ਉੱਤਰ ਨਹੀਂ ਦਿੱਤੇ ਜਾ ਰਹੇ ਹੈਗੇ, ਤਾਂ ਫਿਰ ਮਸਲੇ ਨੂੰ ਭਟਕਾ ਦਿਓ। ਪੰਜਾਬ ਇਹ ਚਾਹੁੰਦਾ ਹੈ ਕਿ ਇਸ ਗੱਲ ਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਕਿ ਹੜ੍ਹਾਂ ਦੀ ਤਾਜ਼ਾ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਸੀ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ 376 ਦਾ ਪਰਚਾ ਦਰਜ ਕਰਨ। ਚਾਹੇ ਉਹ ਸੱਚਾ ਹੈ, ਚਾਹੇ ਝੂਠਾ ਹੈ, ਜੋ ਵੀ ਮਾਮਲਾ ਹੈ ਉਹ ਅਦਾਲਤੀ ਪ੍ਰਕਿਰਿਆ ਤੋਂ ਬਾਅਦ ਸਾਫ਼ ਅਤੇ ਸਪਸ਼ਟ ਹੋ ਜਾਏਗਾ। ਜਾਂ ਫਿਰ ਇਸ ਮਾਮਲੇ ਨੂੰ ਇੰਨੇ ਤੂਲ ਦੇਣ ਦੀ ਕੀ ਲੋੜ ਸੀ? ਚੁੱਪਚਾਪ ਜਾਂਦੇ, ਪਠਾਣਮਾਜਰਾ ਨੂੰ ਰਾਤੋਂ ਰਾਤ ਗ੍ਰਿਫਤਾਰ ਕਰਦੇ ਅਤੇ ਜਿਹੜੀ ਕਾਰਵਾਈ ਪਾਉਣੀ ਸੀ ਉਹ ਪਾ ਲੈਂਦੇ। ਮੀਡੀਆ ਦਾ ਧਿਆਨ ਜਿਹੜਾ ਹੈ ਉਹ ਥੋੜ੍ਹੀ ਦੇਰ ਬਾਅਦ ਇਸ ਮਾਮਲੇ ਦੇ ਉੱਤੇ ਜਾਂਦਾ। ਹੁਣ ਸਾਰਾ ਧਿਆਨ ਹੜ੍ਹਾਂ ਤੋਂ ਨਿਕਲ ਕੇ ਪਠਾਣਮਾਜਰਾ ਦੀ ਗ੍ਰਿਫਤਾਰੀ ਤੋਂ ਫਰਾਰੀ ਤੱਕ ਪਹੁੰਚ ਗਿਆ। ਸੋ ਪੰਜਾਬ ਚਾਹੁੰਦਾ ਹੈ ਕਿ ਸਾਨੂੰ ਇਹਨਾਂ ਗੱਲਾਂ ਦੇ ਉੱਤਰ ਦਿੱਤੇ ਜਾਣ, ਸੁਹਿਰਦਤਾ ਨਾਲ ਉੱਤਰ ਦਿੱਤੇ ਜਾਣ। ਪੰਜਾਬ ਜਿਹੜਾ ਇਸ ਵਕਤ ਡੁੱਬ ਰਿਹਾ ਹੈ, ਕੇਂਦਰ ਹੱਸ ਰਿਹਾ ਹੈ ਸਾਡੇ ਉੱਤੇ, ਬਾਕੀ ਸੂਬੇ ਸਾਡੇ ਵੱਲ ਵੇਖ ਰਹੇ ਨੇ ਕਿ ਸਾਨੂੰ ਰਜਾਉਣ ਵਾਲੇ, ਸਾਨੂੰ ਬਚਾਉਣ ਵਾਲੇ ਅੱਜ ਫੇਰ ਚੜ੍ਹਦੀ ਕਲਾ ਦੇ ਵਿੱਚ ਡੁੱਬ ਕੇ ਵੀ ਤਰ ਰਹੇ ਨੇ। ਇਹ ਕੁਦਰਤ ਦੀ ਹੀ ਕਿਰਪਾ ਹੈ, ਇਹ ਚੜ੍ਹਦੀ ਕਲਾ ਦੀ ਹੀ ਨਿਸ਼ਾਨੀ ਹੈ ਜਿਹੜੀ ਪੰਜਾਬੀਆਂ ਦੇ ਅੰਦਰ ਗੁਰੂਆਂ ਪੀਰਾਂ ਦੀ ਵਰਸੋਈ ਹੋਈ ਹੈ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਇਹਨਾਂ ਗੱਲਾਂ ਦੇ ਉੱਤਰ ਜ਼ਰੂਰ ਦਿੱਤੇ ਜਾਣ ਕਿ ਇਹ ਨੌਬਤ ਆਈ ਕਿਉਂ ਕਿ ਪਠਾਣਮਾਜਰਾ ਦੀ ਗ੍ਰਿਫਤਾਰੀ ਅਤੇ ਫਰਾਰੀ ਬਿਨਾਂ ਕਿਸੇ ਉੱਤਰ ਤੋਂ ਹੀ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤੀ। ਹਰ ਅਪਡੇਟ ਦੇ ਲਈ ਜੁੜੇ ਰਹੋ ਦਾ TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।